ਪਹਿਲਾਂ ਤਾਂ ਇਹਨੂੰ ਸੁੱਟਾਂ ਪਰੇ, ਹੁਣ ਕਿਹੜੀ ਇਹਦੀ ਲੋੜ ਆ। ਐਡਾ ਛੱਤਰਾ ਤਾਂ ਵੀ ਗਿੱਲੀ ਹੋ ਗਈ ਆ।
ਰੋਟੀ ਖਾਣ ਦੇ ਜੇ ਮੰਮੀ ਜੀ?
ਆਹੋ, ਮੈਂ ਤੇ ਫਿਰ ਖਾਣੀ ਸੀ ਰੋਟੀ, ਤੁਹਾਡੇ ਲਈ ਵੀ ਬਣਾ ਕੇ ਰੱਖ ਲਈ ਆ।
ਅੱਛਾ।
ਮੈਂ ਤੁਹਾਨੂੰ ਇੰਨਾ ਫੋਨ ਕੀਤਾ, ਤੁਸੀਂ ਤੇ ਫੋਨ ਹੀ ਨਹੀਂ ਚੁੱਕਿਆ ਮੇਰਾ।
ਬਾਹਰ ਨਾ ਮੀਂਹ ਬਹੁਤ ਪੈਣ ਦਾ ਸੀ ਤੇ ਅਸੀਂ ਫਿਰ ਫੋਨ ਸਾਇਲੈਂਟ ਕਰਕੇ ਤੇ ਕੱਪੜੇ ਵਾਲੇ ਲਿਫਾਫੇ 'ਚ ਪਾ ਲਏ ਸੀ।
ਲੈ ਬੰਦਾ ਰਿੰਗ ਤੇ ਲਾ ਲੇ ਫੋਨ, ਵੀ ਘਰੋਂ ਵੀ ਫੋਨ ਆ ਸਕਦਾ ਆ। ਮੈਨੂੰ ਇੰਨੀ ਟੈਨਸ਼ਨ ਪਈ ਸੀ ਨਾ, ਮੇਰੀ ਤੇ ਜਾਨ ਸੁੱਕਣੇ ਪਈ ਸੀ ਇੱਥੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਕਰ ਲਈ ਲੈਂਦੇ ਜੇ, ਅਸੀਂ ਆ ਹੀ ਜਾਣਾ ਸੀ।
ਹੁਣ ਮੰਮੀ ਰੋਟੀ ਲਿਆਂਦੀ ਆਪਾਂ, ਹੁਣ ਉਹ ਖਾ ਲਓ।
ਕੋਈ ਨਹੀਂ, ਆਹ ਸਬਜ਼ੀ ਜਿਹੜੀ ਨਾ ਫਰਿੱਜ 'ਚ ਰੱਖ ਦੋ ਤੇ ਮੈਂ ਰਾਤ ਨੂੰ ਖਾ ਲਾਂਗੀ। ਤੁਹਾਡੇ ਲਈ ਬਣਾਈ ਹੈ ਰੋਟੀ, ਉਹ ਖਾ ਲਓ।
ਚਲੋ ਠੀਕ ਆ, ਜਿਹੜੀ ਤੁਸੀਂ ਰੋਟੀ ਬਣਾਈ ਨਾ ਉਹ ਅਸੀਂ ਰਾਤ ਨੂੰ ਖਾ ਲਾਂਗੇ।
ਚੱਲ ਸੰਦੀਪ, ਆਪਾਂ ਖਾਂਦੇ ਆ ਜਾ ਕੇ।
ਵੇਖਾ ਕਿੱਦਾਂ ਗਿੱਲੀਆਂ ਹੋ ਕੇ ਆਈਆਂ ਜੇ। ਪਹਿਲੇ ਇਦਾਂ ਕਰੋ, ਕੱਪੜੇ ਬਦਲ ਲਓ, ਐਵੇਂ ਕਿਤੇ ਬਿਮਾਰ ਹੋਵੋਗੀਆਂ।
ਚਲੋ ਠੀਕ ਆ।
ਚਲੋ ਠੀਕ।
ਛਤਰੀ ਲੈ ਕੇ ਤੇ ਗਏ ਸੀ ਮੰਮੀ, ਪਰ ਫਿਰ ਵੀ ਗਿੱਲੀਆਂ ਹੋ ਹੀ ਗਈਆਂ। ਚਲਾ ਹਾਂਜੀ।
ਮੀਂਹ ਬਹੁਤਾ ਫਿਰ ਤੇਜ਼ ਆ ਗਿਆ ਨਾ।
ਮੀਂਹ ਵੀ ਤੇਜ਼ ਆ ਗਿਆ ਮੰਮੀ, ਛੱਤਰੀ ਪੂਰੀ ਨਹੀਂ ਆਉਂਦੀ।
ਚੱਲ ਕੋਈ ਗੱਲ ਨਹੀਂ। ਕਿੰਨੀਆਂ ਚੰਗੀਆਂ ਮੇਰੀਆਂ ਨੂੰਹਾਂ ਆ। ਮੁੰਡੇ ਭਾਵੇਂ ਮੇਰੇ ਬਾਹਰ ਆ, ਪਰ ਇਹ ਤੇ ਮੈਨੂੰ ਪੁੱਤਾਂ ਵਾਂਗ ਕਰਦੀਆਂ ਆ। ਰਲ ਮਿਲ ਕੇ ਕੰਮ ਕਰਦੀਆਂ ਦੋਵੇਂ ਜਾਣੀਆਂ। ਬਸ ਵਾਹਿਗੁਰੂ ਇਦਾਂ ਹੀ ਇਹਨਾਂ ਦਾ ਪਿਆਰ ਬਣਾ ਕੇ ਰੱਖੀ।
ਚੱਲ ਸੰਦੀਪ, ਮੈਂ ਕੱਪੜੇ ਚੇਂਜ ਕਰ ਲਾਂ, ਮੇਰੇ ਤੇ ਕੱਪੜੇ ਵੇ ਕਿੰਨੇ ਗਿੱਲੇ ਹੋਏ ਆ।
ਦੀਦੀ ਚੇਂਜ ਤੇ ਮੈਂ ਵੀ ਕਰਨੇ ਆ, ਮੇਰੇ ਵੀ ਗਿੱਲੇ ਹੋਏ ਆ।
ਚੱਲ ਤੇਰੇ ਇੰਨੇ ਤੇ ਨਹੀਂ ਗਿੱਲੇ ਹੋਏ, ਮੇਰੇ ਜ਼ਿਆਦਾ ਗਿੱਲੇ ਨੇ।
ਚਲੋ ਫਿਰ ਠੀਕ ਆ, ਦੋਵੇਂ ਜਣੇ ਚੇਂਜ ਕਰਕੇ ਤੇ ਫੇਰ ਹੀ ਖਾਂਦੇ ਆ ਰੋਟੀ।
ਪਹਿਲਾਂ ਮੈਨੂੰ ਕਰ ਆਉਂਦੇ, ਬਾਅਦ ਚ ਤੂੰ ਕਰ ਲਈ, ਤੂੰ ਉਨੀ ਦੇਰ ਰੋਟੀ ਰੋਟੀ ਪਾ ਲਾ।
ਠੀਕ ਆ ਫਿਰ। ਤੇ ਪਰ ਦੀਦੀ ਫਿਰ ਨਵੇਂ ਸੂਟ ਵਿੱਚ ਕੋਈ ਦਾਗ ਦੂਗ ਲੱਗ ਜੂਗਾ ਐਵੇਂ।
ਲੈ ਮੇਰੀ ਭੈਣ, ਅਸੀਂ ਕਿਤੇ ਨਿਆਣੇ ਆ ਜਿਹੜੀ ਉੱਤੇ ਸਬਜ਼ੀ ਡੁੱਲ ਜੂਗੀ। ਚੱਲ ਕੋਈ ਨਹੀਂ, ਮੈਨੂੰ ਪਹਿਲਾਂ ਕਰ ਲੈਂਦੇ, ਤੂੰ ਬਾਅਦ ਚੋਂ ਕਰ ਲਈ।
ਚਲੋ ਠੀਕ ਆ ਫਿਰ।
ਨਾਲੇ ਵੇਖ ਹੁਣ ਰੋਟੀ ਲੈ ਕੇ ਆਏ ਆ, ਆਉਂਦੇ ਆਉਂਦੇ ਅੱਗੇ ਠੰਡੀ ਹੋ ਗਈ, ਹੁਣ ਤੇ ਉੱਦਾਂ ਕੋਸੀ ਕੋਸੀ ਰਹਿ ਗਈ ਆ, ਮੁੜ ਕੇ ਸਵਾਦ ਵੀ ਨਹੀਂ ਆਉਂਦਾ ਖਾਣ ਦਾ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਚੇਂਜ, ਮੈਂ ਪਾ ਕੇ ਲਿਆਉਣੀ ਸਬਜ਼ੀ।
ਚੱਲ ਠੀਕ ਆ ਸੰਦੀਪ।
ਰੋਟੀਆਂ ਇਹਦੇ ਵਿੱਚ ਹੀ।
ਬਲੈਕ ਸੂਟ ਨਾ ਬਹੁਤ ਸੋਹਣਾ ਸੀ, ਪਰ ਦੇਣ ਮਹਿੰਗਾ ਡਿਆ ਸੀ।
ਸੰਦੀਪ, ਸੋਹਣਾ ਤੇ ਹੈ ਸੀ ਉਹ, ਕਿੰਨਾ ਰੇਟ ਲਾਉਣ ਡਿਆ ਸੀ ਉਹਦਾ। ਉਹਦੇ ਨਾਲੋਂ ਸਗੋਂ ਜਿਹੜਾ ਰੈੱਡ ਅਸੀਂ ਵੇਖਿਆ ਸੀ, ਉਹ ਜ਼ਿਆਦਾ ਸੋਹਣਾ ਸੀ।
ਉਹ ਤਾਂ ਹੈ, ਤੇ ਮੈਂ ਸੋਚਣੀ ਜੇ ਆਪਾਂ ਗੁਰਦਾਸਪੁਰ ਚੱਲ ਜਾਣਾ ਨਾ, ਫੇਰ ਸਸਤਾ ਮਿਲ ਜਾਣਾ ਸੀ।
ਲੈ, ਜੇ ਗੁਰਦਾਸਪੁਰ ਜਾਂਦੀਆਂ ਤੇ ਕਿੰਨਾ ਟਾਈਮ ਲੱਗਣਾ ਸੀ, ਹੁਣ ਤੇ ਝੱਟ ਆ ਗਈਆਂ।
ਆਹੋ, ਇਹ ਤਾਂ ਹੈ, ਜਿੱਦਾਂ ਮੀਂਹ ਵੀ ਝੱਟ ਹੀ ਆ ਗਿਆ ਤੇ ਫੇਰ ਕੀ ਪਤਾ ਕਿੰਨਾ ਟਾਈਮ ਲੱਗਦਾ ਹੋਰ ਉੱਥੇ।
ਤੇ ਹੋਰ ਕੀ, ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਜਾਵਾਂਗੇ, ਉਦਣ ਬਲੈਕ ਸੂਟ ਲੈ ਲਾਂਗੇ ਉਹ ਵਾਲਾ।
ਠੀਕ ਹੈ।
ਜਾਂ ਕਿਸੇ ਦਿਨ ਗੁਰਦਾਸਪੁਰ ਚੱਕਰ ਲੱਗੇਗਾ, ਉੱਥੋਂ ਲੈ ਆਵਾਂਗੇ।
ਹੂੰ। ਸਬਜ਼ੀ ਸਵਾਦ ਬਣਾਈ ਇਹਨਾਂ ਨੇ, ਤੇ ਕਈ ਢਾਬੇ ਵਾਲੇ ਤਾਂ ਐਵੇਂ ਦੇ ਦਿੰਦੇ ਤੇਲ ਜਿਹਾ ਕਰਕੇ ਨਿਰਾ।
ਸਹੀ ਗੱਲ ਆ। ਚੱਲ ਸੰਦੀਪ, ਮੈਂ ਜਿਹੜੀ ਮੰਮੀ ਦੀ ਚੁੰਨੀ ਲਿਆਂਦੀ ਨਾ, ਉਹ ਮੰਮੀ ਨੂੰ ਹੁਣ ਮੈਂ ਫੋਟੋ ਪਾਣੀ ਆ।
ਹੂੰ। ਅੱਛਾ, ਠੀਕ ਆ। ਤੇ ਪਾ ਲਓ, ਨਾਲੇ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੇ ਮੰਮੀ ਨੂੰ ਚੁੰਨੀ ਪਸੰਦ ਆਉਂਦੀ ਵੀ ਹੈ ਕਿ ਨਹੀਂ।
ਲੈ, ਇਦਾਂ ਨਹੀਂ ਕਦੇ ਹੋ ਸਕਦਾ ਮੈਂ ਮੰਮੀ ਹੋਣਾਂ ਲਈ ਕੋਈ ਚੀਜ਼ ਲਈ ਹੋਵੇ ਤਾਂ ਉਹਨਾਂ ਨੂੰ ਨਾ ਪਸੰਦ ਆਈ ਹੋਵੇ।
ਹਾਂ, ਇਹ ਤਾਂ ਹੈ, ਤੁਹਾਡੀ ਪਸੰਦ ਵੈਸੇ ਹੈ ਬਹੁਤ ਸੋਹਣੀ ਹੈ।
ਹਾਂ, ਚੱਲ ਤੂੰ ਇਦਾਂ ਕਰੀ, ਰੋਟੀ ਤੇ ਹੁਣ ਖਾ ਲਈ ਆ, ਤੂੰ ਆ ਦੋ ਕੁ ਭਾਂਡੇ ਸਾਫ਼ ਕਰ ਲਾ ਤੇ ਮੈਂ ਉਨੀ ਦੇਰ ਉਹਨਾਂ ਨੂੰ ਫੋਟੋ ਫੋਟੋ ਪਾ ਲੈਣੀ ਆ।
ਹੂੰ। ਚਲੋ ਠੀਕ ਆ। ਆ ਫਿਰ ਰਾਤ ਨੂੰ ਵੀ ਕਿਹੜਾ ਕੰਮ ਕਰਨਾ ਆਪਾਂ, ਰਾਤ ਦੀ ਰੋਟੀ ਤੇ ਮੰਮੀ ਨੇ ਬਣਾਈ ਹੈ।
ਆਹੋ, ਫਿਰ ਆਪਾਂ ਵਿਹਲੇ ਹੀ ਆ, ਚੱਲ ਫਿਲਮ ਫੁਲਮ ਵੇਖਾਂਗੇ ਬਹਿ ਕੇ।
ਠੀਕ ਆ।
ਚੱਲ ਠੀਕ ਆ। ਹੈਂ
ਹਾਂਜੀ।
ਅੱਜ ਮੌਸਮ ਵੇਖਿਆ ਕਿੰਨਾ ਸੋਹਣਾ ਹੋਇਆ ਠੰਡਾ, ਪਕੌੜੇ ਖਾਣ ਵਾਲਾ ਈ ਓ।
ਹਾਂਜੀ, ਇਹ ਤੇ ਗੱਲ ਸਹੀ ਤੁਹਾਡੀ।
ਤੇ ਮੰਮੀ ਬਣਾ ਲੈਨੇ ਆ, ਉਦਾਂ ਵੀ ਵਿਹਲੇ ਹੀ ਬੈਠੇ ਆ, ਉਹਨਾਂ ਨੂੰ ਕਿਤੇ ਕਿੰਨਾ ਕੁ ਟਾਈਮ ਲੱਗਣਾ।
ਤੇ ਜਾਓ ਬਣਾ ਲਓ, ਨਾਲ ਚਾਹ ਬਣਾ ਲਿਆਓ।
ਚਲੋ ਦੀਦੀ, ਚਲੀਏ।
ਚੱਲ ਤੂੰ ਬਣਾ ਜਾ ਕੇ ਵੇਸਣ ਵੂਸਨ ਘੋਲ, ਪਿਆਜ਼ ਕੱਟ, ਆਲੂ ਕੱਟ, ਮੈਂ ਆਉਣੀ ਆ।
ਤੇ ਕੋਈ ਗੱਲ ਨਹੀਂ, ਆਪਾਂ ਦੋਨੋਂ ਇਕੱਠੇ ਚੱਲ ਜਾਂਦੇ ਆ, ਛੇਤੀ ਬਣ ਜਾਣਗੇ।
ਸੰਦੀਪ, ਤੇਰੇ ਹੱਥਾਂ 'ਚ ਕਿਹੜਾ ਘੱਟ ਟੇਸਟ ਆ, ਤੂੰ ਵੀ ਬੜੇ ਸਵਾਦ ਬਣਾਉਣੀ ਆ। ਤੂੰ ਚੱਲ, ਮੈਂ ਹੁਣੇ ਆਈ।
ਚਲ ਠੀਕ ਹੈ, ਜਲਦੀ ਆ ਜੀ ਫਿਰ।
ਤੂੰ ਚੱਲ ਬਸ ਕਰ ਕੰਮ ਸ਼ੁਰੂ, ਮੈਂ ਆ ਗਈ।
ਹਾਂਜੀ, ਤੇ ਚਾਹ ਵੀ ਮੈਂ ਨਾਲੇ ਬਣਾ ਦਿੰਨੀ ਆ।
ਠੀਕ ਆ, ਠੀਕ ਆ। ਚੱਲ ਮੰਮੀ,
ਜਾ ਕਰਵਾ ਲਾ ਉਹਦੇ ਨਾਲ, ਫਟਾਫਟ ਹੋ ਜਾਊਗੀ।
ਹਜੇ ਸ਼ੁਰੂ ਤੇ ਕਰੇ, ਜਾਨੀ ਆ ਮੈਂ ਵੀ। ਹਜੇ ਤਾਂ ਉਹਨੇ ਵੇਸਣ ਵੀ ਨਹੀਂ ਘੋਲਿਆ ਹੋਣਾ, ਤੁਸੀਂ ਪਹਿਲਾਂ ਹੀ ਕਹਿਣ ਲੱਗ ਗਏ।
ਥੋੜਾ ਹੀ ਘੋਲਿਓ, ਜ਼ਿਆਦਾ ਨਾ ਬਣਾਇਓ, ਐਵੇਂ ਫਿਰ ਪਏ ਰਹਿਣੇ ਆ।
ਠੀਕ ਆ, ਠੀਕ ਆ।
ਚਲੋ ਪਿਆਜ਼ ਆਲੂ ਕੱਟਦਾ।
ਦੀਦੀ ਨੂੰ ਬੁਲਾਵਾਂ, ਆਏ ਨਹੀਂ ਅਜੇ ਤੱਕ। ਕਿੰਨਾ ਟਾਈਮ ਹੋ ਗਿਆ, ਹੁਣ ਤਾਂ ਉਹਨਾਂ ਨੂੰ ਆਪੇ ਆ ਜਾਣਾ ਚਾਹੀਦਾ ਸੀ। ਦੀਦੀ, ਵੇਸਣ ਮੈਂ ਘੋਲ ਵੀ ਦੇਣਾ ਝੱਟ ਹੀ, ਤਾਂ ਉਹਨਾਂ ਨੇ ਆਉਣਾ ਹੀ ਨਹੀਂ ਆ। ਦੀਦੀ, ਜਾਣਾ ਪੈਣਾ।
ਜਾ ਸਿਮੀ, ਸੰਦੀਪ ਆਵਾਜ਼ਾਂ ਦੇਣ ਡਈ ਆ, ਜਾ ਹੁਣੀ ਉੱਠ ਜਾ।
ਚੱਲੀ ਆ।
ਦੀਦੀ, ਆਉਂਦੇ ਨਹੀਂ ਤੁਸੀਂ? ਮੈਂ ਤੁਹਾਨੂੰ ਦੋ ਆਵਾਜ਼ਾਂ ਦੇਤੀਆਂ, ਆ ਜਾਓ ਬਣਾ ਲਈਏ।
ਚੱਲ ਸੰਦੀਪ, ਤੂੰ ਸ਼ੁਰੂ ਤੇ ਕਰ, ਇੱਕ ਪੂਰ ਪਾ ਤੇ ਸਹੀ, ਆ ਗਈ ਬਸ ਮੈਂ।
ਚਲੋ ਠੀਕ ਹੈ, ਜਲਦੀ ਆ ਜਾਓ।
ਹਾਂ, ਨਾਲੇ ਮੈਂ ਫੋਨ ਲੈ ਆਵਾਂ, ਕੋਈ ਰੀਲ ਵੀ ਬਣਾ ਲੈਣੇ ਪਕੌੜੇ ਬਣਾਉਂਦਿਆਂ ਦੀ।
ਠੀਕ ਹੈ।
ਚੱਲ ਆਈ ਮੈਂ।
ਦੀਦੀ ਆ ਜਾਓ, ਕਿੱਥੇ ਰਹਿ ਗਿਆ ਤੁਹਾਡਾ ਫੋਨ?
ਆ ਗਈ ਸੰਦੀਪ ਮੈਂ, ਮੇਰਾ ਫੋਨ ਨਹੀਂ ਲੱਭਣ ਡਿਆ।
ਕਿੰਨਾ ਟਾਈਮ ਲਾਤਾ ਦੀਦੀ ਨੇ। ਚਾਹ ਵੀ ਚੱਲ ਬਣੀ ਚੱਲੀ ਆ। ਦੀਦੀ ਪਤਾ ਨੀ ਕਿਉਂ ਨਹੀਂ ਆਉਂਦੇ, ਇਹਨਾਂ ਦਾ ਫੋਨ ਹੀ ਨਹੀਂ ਲੱਭਣ ਡਿਆ।
ਸੰਦੀਪ, ਲਿਆ ਕਢਾਵਾਂ।
ਹਾਂਜੀ, ਬਣ ਗਏ ਹੁਣ ਤੇ ਦੀਦੀ।
ਲੈ ਬਣਾ ਵੀ ਲਏ ਆ।
ਹਾਂਜੀ।
ਫੋਨ ਹੀ ਨਹੀਂ ਲੱਭਣ ਡਿਆ, ਹਜੇ ਮੈਂ ਰੀਲ ਵੀ ਬਣਾਉਣੀ ਸੀ।
ਚਲ ਕੋਈ ਗੱਲ ਨਹੀਂ, ਅਗਲੀ ਵਾਰੀ ਬਣਾ ਲਿਓ ਹੁਣ। ਤੁਸੀਂ ਏਦਾਂ ਕਰੋ, ਚਾਹ ਪਾ ਕੇ ਲੈ ਜਾਓ, ਬਸ ਮੈਂ ਲੈ ਕੇ ਆ ਗਈ।
ਓਹੋ ਸੰਦੀਪ, ਜੇ ਮੈਂ ਚਾਹ ਹੁਣੇ ਪਾ ਕੇ ਲੈ ਗਈ ਤਾਂ ਉੱਥੇ ਠੰਡੀ ਨਹੀਂ ਹੋ ਜਾਣੀ?
ਹਾਂਜੀ ਇਹ ਤਾਂ ਹੈ। ਚਲੋ ਠੀਕ ਹੈ, ਬੈਠੋ ਫਿਰ ਤੁਸੀਂ, ਮੈਂ ਲੈ ਕੇ ਆਉਣੀ ਆ।
ਆਹੋ ਚੱਲ ਮੇਰੀ ਭੈਣ ਛੇਤੀ ਲੈ ਆ।
ਠੀਕ ਹੈ, ਤੇ ਖਾਂਦੇ ਖਾਂਦੇ ਦੀ ਰੀਲ ਬਣਾ ਲਿਓ, ਬਣਾਉਣੀ ਹੋਊ ਤਾਂ ਉੱਥੇ।
ਆਹੋ ਚੱਲ ਉਦੋਂ ਵੇਖ ਲੈਨੇ, ਆ ਜਾ ਫਿਰ।
ਠੀਕ ਹੈ, ਆ ਗਈ।
ਤੂੰ ਆ ਗਈ ਆ, ਬਣ ਗਏ ਪਕੌੜੇ?
ਉਹ ਤੇ ਮੰਮੀ ਸੰਦੀਪ ਨੇ ਪਹਿਲਾਂ ਹੀ ਬਣਾ ਲਏ ਸੀ।
ਅੱਛਾ ਅੱਛਾ।
ਮੈਂ ਗਈ ਹਾਂ ਤੇ ਉਹ ਕਹਿੰਦੀ ਮੈਂ ਬਣਾ ਵੀ ਲਏ ਆ। ਮੈਂ ਫੋਨ ਲੱਭਣ ਲੱਗ ਗਈ ਹਾਂ ਨਾ ਫਿਰ।
ਫੋਨ ਕਿੱਥੇ ਰੱਖਿਆ ਸੀ?
ਰੱਖਿਆ ਤੇ ਉੱਥੇ ਹੀ, ਲੱਭਣ ਹੀ ਨਹੀਂ ਡਿਆ।
ਆ ਲਓ ਮੰਮੀ ਜੀ, ਖਾ ਲਓ ਗਰਮ ਗਰਮ ਪਕੌੜੇ।
ਸੰਦੀਪ, ਵੇਖ ਲੈ ਤੂੰ ਕਿੰਨੇ ਸਵਾਦ ਬਣਾਏ ਆ। ਤੈਨੂੰ ਮੈਂ ਕਿਹਾ ਸੀ ਨਾ ਤੂੰ ਬੜੇ ਸਵਾਦ ਬਣਾਉਣੀ ਹੈ।
ਹਾਂਜੀ ਦੀਦੀ, ਵੈਸੇ ਤੁਸੀਂ ਵੀ ਬਹੁਤ ਸਵਾਦ ਬਣਾਉਂਦੇ ਜੇ।
ਆਇਆ ਮੁੰਡਿਆਂ ਦਾ ਫੋਨ?
ਹਾਂਜੀ, ਆਇਆ ਸੀ ਸਵੇਰੇ, ਠੀਕ ਠਾਕ ਨੇ।
ਮੇਰੇ ਫੋਨ ਤੇ ਤੇ ਆਇਆ ਹੀ ਨਹੀਂ, ਸਵੇਰ ਦਾ ਮੈਂ ਡੀਕਣ ਡਈ ਆ।
ਪਤਾ ਨਹੀਂ। ਮੰਮੀ, ਤੁਹਾਡੇ ਫੋਨ ਦਾ ਤੇ ਰਿਚਾਰਜ ਖਤਮ ਹੋਇਆ ਵਾ।
ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਫਿਰ, ਤਾਂ ਹੀ ਨਹੀਂ ਫੋਨ ਆਇਆ, ਮੈਂ ਡੀਕਣ ਡਈ ਫੋਨ।
ਕੋਈ ਗੱਲ ਨਹੀਂ, ਮੈਂ ਆਪਣੇ ਨਾ ਫੋਨ ਤੋਂ ਰਿਚਾਰਜ ਕਰ ਦਿੰਦੀ ਤੁਹਾਡਾ ਫੋਨ।
ਚੱਲ ਕਰਦੇ ਕਰਦੇ ਫਿਰ।
ਦੀਦੀ, ਵੇਖਿਓ ਭਲਾ ਮੇਰਾ ਫੋਨ ਇੱਥੇ ਕਿਤੇ ਆ, ਪਤਾ ਨਹੀਂ ਕਿੱਥੇ ਰੱਖਤਾ ਮੈਂ।
ਸੰਦੀਪ, ਮੈਨੂੰ ਲੱਗਦਾ ਉਹ ਫੋਨ ਤੇਰਾ ਫਰਿੱਜ ਤੇ ਪਿਆ ਈ।
ਦਿਓ।
ਆ ਲੈ।
ਲਿਆਓ। ਹਲੋ ਮੰਮੀ, ਹੋ ਗਿਆ ਰਿਚਾਰਜ ਤੁਹਾਡੇ ਫੋਨ ਦਾ।
ਅੱਛਾ, ਰੀਚਾਰਜ ਕਰਕੇ ਨਹੀਂ ਫੋਨ ਆਉਣ ਡਿਆ।
ਹਾਂਜੀ।
ਮੈਂ ਵੀ ਸੋਚਾਂ ਸਵੇਰ ਦਾ ਮੁੰਡਿਆਂ ਦਾ ਫੋਨ ਕਿਉਂ ਨਹੀਂ ਆਉਣ ਡਿਆ।
ਮੰਮੀ, ਮਾਸੀ ਦਾ ਵੀ ਨਹੀਂ ਆਇਆ ਫੋਨ ਸਵੇਰ ਦਾ?
ਨਾ ਨਾ, ਮਾਸੀ ਦਾ ਕਿੱਥੋਂ ਆਉਣਾ ਸੀ।
ਮੈਂ ਵੀ ਕਹਾਂ, ਨਹੀਂ ਤੇ ਤੁਸੀਂ ਅੱਧਾ ਪੌਣਾ ਘੰਟਾ ਲੱਗੇ ਰਹਿਣਾ ਸੀ।
ਤੇ ਹੋਰ।
ਤਾਂ ਹੀ ਵੇਲੇ ਬੈਠੇ ਅੱਜ ਸਵੇਰ ਦੇ।
ਨਾਲੇ ਧੀਓ ਏਦਾਂ ਕਰਿਓ, ਆਟਾ ਵੀ ਮੁੱਕਣ ਵਾਲਾ ਆ ਤੇ ਕਣਕ ਉੱਤੋਂ ਡਰਮ ਚੋਂ ਕੱਢ ਕੇ ਨਾ ਤੇ ਉੱਥੇ ਰੱਖੋ, ਸੁੱਕਣੇ ਪਾਓ, ਤੇ ਉਹਨੂੰ ਕਹਿੰਨੀ ਆ ਮੁੰਡੇ ਨੂੰ, ਗਵਾਂਢੀਆਂ ਦੇ ਨੂੰ, ਤੇ ਆਪੇ ਛੱਡ ਆਊਗਾ।
ਹੂੰ।
ਮੰਮੀ, ਆ ਪਕੌੜੇ ਜੇ ਖਾ ਕੇ ਨਾ ਮੈਨੂੰ ਤੇ ਪਤਾ ਨਹੀਂ ਕਾਲਜੇ 'ਚ ਕੀ ਹੋਈ ਜਾਣ ਡਿਆ, ਕਾਹਲੀ 'ਚ ਪਈ ਜਾਣ ਡਈ।
ਦੀਦੀ, ਰਹਿਣ ਦੋ ਫਿਰ, ਤੁਸੀਂ ਹੋਰ ਨਾ ਖਾਇਓ। ਪਾਣੀ ਲਿਆਵਾਂ ਨਹੀਂ ਤੇ?
ਲਿਆ ਦੇ ਸੰਦੀਪ ਪਾਣੀ।
ਮੈਂ ਪਾਣੀ ਲੈ ਕੇ ਆਉਣੀ ਆ।
ਲਿਆ ਦੇ ਸੰਦੀਪ।
ਸਿਮੀ, ਨਾ ਖਾਇਆ ਕਰ ਜੇ ਤੈਨੂੰ ਨਹੀਂ ਤਲੀ ਚੀਜ਼ ਪਚਦੀ ਤੇ।
ਮੰਮੀ, ਪਚਦੀ ਤੇ ਹੈਗੀ ਆ, ਅੱਗੇ ਵੀ ਖਾਨੀ ਆ, ਅੱਜ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਆ ਲਓ ਪਾਣੀ।
ਚੱਲ ਪੀ ਲੈ ਪਾਣੀ।
ਚਲੋ ਦੀਦੀ, ਤੁਸੀਂ ਫਿਰ ਰੈਸਟ ਕਰ ਲਓ, ਮੈਂ ਆਪੇ ਕੱਢ ਲਾਂਗੀ ਕਣਕ।
ਚੱਲ ਠੀਕ ਆ ਸੰਦੀਪ।
ਹਾਂਜੀ।
ਸੰਦੀਪ, ਚੁੱਕ ਲੈ ਕੱਪ ਫਿਰ।
ਹਾਂਜੀ।
ਪਹਿਲਾਂ ਤਾਂ ਇਹਨੂੰ ਸੁੱਟਾਂ ਪਰੇ, ਹੁਣ ਕਿਹੜੀ ਇਹਦੀ ਲੋੜ ਆ। ਐਡਾ ਛੱਤਰਾ ਤਾਂ ਵੀ ਗਿੱਲੀ ਹੋ ਗਈ ਆ।
ਸਿੰਮੀ, ਕੱਲ ਦਾ ਉੱਥੇ ਧੀ ਆਟਾ ਪਿਆ ਬੋਰੇ 'ਚ ਹੀ, ਤੇ ਜਾਓ ਪਾ ਲਓ ਡਰੰਮੀ ਦੇ ਵਿੱਚ, ਸਲਾਬ ਚੜ ਜਾਣੀ ਉਹਨੂੰ, ਬਰਸਾਤਾਂ ਦੇ ਦੇਣੇ ਆ। ਉੱਠ।
ਕੋਈ ਗੱਲ ਨਹੀਂ ਮੰਮੀ, ਪਾ ਲੈਣੀ ਮੈਂ।
ਪਾ ਲਾ ਫਿਰ।
ਸੰਦੀਪ, ਸੰਦੀਪ।
ਹਾਂਜੀ, ਦੱਸੋ।
ਮੰਮੀ ਕਹਿ ਕੇ ਗਏ ਸੀ ਡਰੰਮੀ ਚ ਆਟਾ ਪਾ ਲਓ, ਤੇ ਫਿਰ ਇਦਾਂ ਕਰ, ਪਾ ਦੇ ਹਾਂ ਆਟਾ।
ਤੇ ਦੀਦੀ ਤੁਹਾਨੂੰ ਕਹਿ ਕੇ ਗਏ, ਤੁਸੀਂ ਪਾ ਲਓ ਹਾਂ ਆਟਾ, ਤੁਹਾਨੂੰ ਕੀ ਹੈ? ਮੈਂ ਆਪਣਾ ਕੰਮ ਲੱਗੀ ਕਰਨ ਕੋਈ।
ਨਹੀਂ ਸੰਦੀਪ, ਆ ਕੀ ਗੱਲ ਹੋਈ? ਤੂੰ ਕੰਮ ਬਾਅਦ ਚੋਂ ਨਹੀਂ ਕਰ ਸਕਦੀ? ਜੇ ਤੈਨੂੰ ਮੈਂ ਕਹਿ ਤਾ ਆਟਾ ਪਾਉਣ ਨੂੰ ਤੇ ਪਾ ਦੇ ਹਾਂ।
ਫਿਰ ਕੀ ਹੋ ਗਿਆ, ਆਟਾ ਤੁਸੀਂ ਵੀ ਤਾਂ ਪਾ ਹੀ ਸਕਦੇ, ਜ਼ਰੂਰੀ ਮੈਂ ਪਾਉਣਾ ਵਾ?
ਨਹੀਂ, ਤੂੰ ਬੋਲਣ ਕਿੱਦਾਂ ਡਈ ਅੱਜ? ਨਿੱਕੀ ਆ ਨਾ, ਨਿੱਕੀ ਬਣ ਕੇ ਰਹਿ, ਐਵੇਂ ਨਾ ਇੰਨਾ ਬੋਲ।
ਆਹੋ, ਅੱਜ ਮੈਂ ਤੁਹਾਨੂੰ ਜਵਾਬ ਦੇਤਾ ਤੇ ਅੱਜ ਬੋਲਣ ਲੱਗ ਗਈ ਆ। ਆਪਣੇ ਆਪ ਤੁਸੀਂ ਕੋਈ ਕੰਮ ਕਰਨਾ ਨਹੀਂ ਆ।
ਅੱਗੇ ਤੇ ਤੂੰ ਅੱਗੇ ਤੇ ਕਦੇ ਕੋਈ ਜਵਾਬ ਦਿੱਤਾ ਨਹੀਂ ਮੈਨੂੰ।
ਕੀ ਹੋਇਆ, ਕਿਉਂ ਬੋਲਣ ਡੈ ਪਿਆ?
ਗੱਲ ਕੋਈ ਵੀ ਨਹੀਂ ਹੋਈ ਮੰਮੀ, ਮੈਂ ਇਹੋ ਸੰਦੀਪ ਨੂੰ ਕਿਹਾ ਵਾ ਕਿ ਆਟਾ ਪਾ ਦੇ ਡਰੰਮੀ 'ਚ, ਤੇ ਅੱਗੋਂ ਮੈਨੂੰ ਬੋਲਣ ਡਈ ਆ, ਮੈਂ ਨਹੀਂ ਪਾਉਣਾ।
ਤੇ ਸਿੰਮੀ, ਦੋਵੇਂ ਜਾਣੀਆਂ ਰਲ ਕੇ ਪਾ ਲਓ ਹਾਂ, ਉਹ ਕੱਲੀ ਆਟਾ ਕਿੱਦਾਂ ਪਾ ਲਊਗੀ? ਤੂੰ ਵੀ ਉੱਠ ਉਹਦੇ ਨਾਲ।
ਮੰਮੀ, ਦੀਦੀ ਤੇ ਜਿਹੜਾ ਕੰਮ ਹੁੰਦਾ ਮੈਨੂੰ ਕਹਿ ਦਿੰਦੇ, ਆਪ ਕੋਈ ਕੰਮ ਕਰਦੇ ਨਹੀਂ ਆ। ਇਹਨਾਂ ਦਾ ਸੱਤਰੀ ਵਾਲਾ ਹਿਸਾਬ ਆ, ਜਦੋਂ ਮੀਂਹ ਆਉਂਦਾ ਤੇ ਲੈ ਲਓ, ਮੀਂਹ ਹਟਣ ਤੋਂ ਬਾਅਦ ਤੇ ਉਹ ਵੀ ਬੋਝ ਲੱਗਦੀ ਆ। ਅੱਜ ਜਵਾਬ ਮੈਂ ਜਾਣ ਕੇ ਦਿੱਤਾ ਇਹਨਾਂ ਨੂੰ।
ਨਹੀਂ, ਆ ਕੀ ਗੱਲ ਸੰਦੀਪ?
ਜਦੋਂ ਤੁਸੀਂ ਕੋਈ ਕੰਮ ਕਹਿੰਦੇ ਜੇ ਨਾ, ਇਹ ਸਾਰਾ ਕੰਮ ਮੈਨੂੰ ਕਹਿ ਦਿੰਦੇ ਆ, ਆਪ ਕੋਈ ਕੰਮ ਕਰਦੇ ਨਹੀਂ ਆ।
ਮੰਮੀ, ਉਹ ਵੀ ਜੇ ਮੈਂ ਅੱਜ ਹਾਂ ਕਰ ਦਿੰਦੀ ਨਾ, ਫੇਰ ਦੀਦੀ ਨੂੰ ਮੈਂ ਠੀਕ ਲੱਗਣਾ ਸੀ। ਅੱਜ ਮੈਂ ਕੰਮ ਨਹੀਂ ਕੀਤਾ ਦੀਦੀ ਦਾ, ਤੈਨੂੰ ਮੈਂ ਮਾੜੀ ਲੱਗਣ ਲੱਗ ਗਈ।
ਸਿੰਮੀ, ਇਹ ਤੇ ਫਿਰ ਗਲਤ ਗੱਲ ਆ ਨਾ। ਮੈਂ ਤਾਂ ਸੋਚਦੀ ਰਹੀ ਵੀ ਤੁਸੀਂ ਰਲ ਕੇ ਦੋਵੇਂ ਜਾਣੀਆਂ ਕੰਮ ਕਰਦੀਆਂ ਜੇ। ਏਦਾਂ ਥੋੜੀ ਤੈਨੂੰ ਕਰਨਾ ਚਾਹੀਦਾ ਸੀ। ਚੱਲ ਉੱਠ, ਉਹਦੇ ਨਾਲ ਕੰਮ ਕਰਾ, ਜਾਓ ਦੋਵੇਂ ਜਾਣੀਆਂ ਕਰੋ।
ਚੱਲ ਸੰਦੀਪ।
ਚਲੋ।
ਅੱਜ ਤੋਂ ਬਾਅਦ ਮੈਂ ਤੇਰੇ ਨਾਲ ਸਾਰੇ ਕੰਮ ਕਰਾਦਾ ਕਰਾਂਗੀ।
ਠੀਕ ਹੈ।
ਚਲੋ ਮੰਮੀ, ਬੈਠੋ ਤੁਸੀਂ।